ਕਰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ, ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ। ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਵੀ ਫਿਕਸ ਹੁੰਦਾ ਸੀ, ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦੇ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ, ਕਿ ਲੋਕਲ ਰਿਪਰੈਜ਼ੈਂਟੇਸ਼ਨ ਜ਼ਰੂਰ ਹੋਏ, ਇਕੱਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰ ਦੇਣ। ਜੋ ਕਮੇਟੀ ਫੈਸਲਾ ਕਰਦੀ ਸੀ, ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ। ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ, ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ 10,000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ। ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ, ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40,000 ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ 23,000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ 4,500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕੱਢਤਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ 'ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕੱਢਤਾ ਹੈ, ਪਟਿਆਲੇ 'ਚ 1100 ਏਕੜ ਦਾ, ਬਠਿੰਡੇ 'ਚ 900 ਏਕੜ ਦਾ ਨੋਟਿਸ ਕੱਢਤਾ, ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ, ਮੋਗੇ ਵਿੱਚ 550 ਏਕੜ ਦਾ ਨੋਟਿਸ ਕੱਢਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ, ਫਿਰੋਜ਼ਪੁਰ 300 ਏਕੜ ਦਾ, ਬਰਨਾਲੇ 300 ਏਕੜ ਦਾ, ਹੁਸ਼ਿਆਰਪੁਰ 550 ਏਕੜ ਦਾ, ਕਪੂਰਥਲੇ 150 ਏਕੜ ਦਾ, ਨਕੋਦਰ 200 ਏਕੜ ਦਾ, ਗੁਰਦਾਸਪੁਰ 80 ਏਕੜ ਦਾ, ਬਟਾਲਾ 160 ਏਕੜ ਦਾ, ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ। ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ ਪੰਜਾਬ ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ ਹੈ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, ਚਾਰ ਪੰਜ ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ ਅਕਵਾਇਰ ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ, ਜਿੰਨੇ ਆ ਸਿਸੋਦੀਆ, ਜੈਨ, ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ, ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ। ਪਰ ਨਹੀਂ, ਉਹਨਾਂ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐ ਐਕਵਾਇਰ ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸੇ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ। ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ, ਜਿਹਨੂੰ ਲੈਂਡ ਐਕੁਜੀਸ਼ਨ ਕਰਦੇ ਆ। ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ, ਜਿਹੜਾ Punjab Regional Town Planning and Development Act 1995 ਦਾ ਕੱਢ ਲਿਆ। ਦੇਖੋ, 95 ਦਾ ਐਕਟ, ਲੋਕੀ ਅੱਗੇ ਵਧ ਰਹੇ ਆ, ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ। ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੈ ਕੇ ਲੱਗੇ ਆ? ਕਿਉਂਕਿ ਉਹਦੇ 56 ਸੈਕਸ਼ਨ, ਆਹ 56 ਸੈਕਸ਼ਨ ਹੈ ਉਸ ਐਕਟ ਦਾ। ਉਹ 56 ਸੈਕਸ਼ਨ ਕੀ ਕਹਿੰਦਾ ਹੈ? Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ 20,000 ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ, 200 ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ 19,500 ਅਕਵਾਇਰ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ 50। ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ? ਸੈਕਸ਼ਨ 43। ਆ ਸੈਕਸ਼ਨ 43 ਹੈ ਉਸ ਐਕਟ ਦਾ। ਤੇ ਸੈਕਸ਼ਨ 43 ਕਹਿੰਦਾ, government can allow, give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ 20,000 ਏਕੜ, 10 ਏਕੜ, 100 ਏਕੜ, 1000 ਏਕੜ, ਕਿਹੜੇ ਵੀ ਸ਼ਹਿਰ 'ਚ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ 43 ਹੈ। ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ ਡੀਲ ਕਰ ਲਈ, ਕਿਸੇ ਤੋਂ 500 ਕਰੋੜ ਲੈਣਾ, ਕਿਸੇ ਤੋਂ 400 ਕਰੋੜ ਲੈਣਾ ਹੈ। ਹਾਂਜੀ, ਆਹ ਸੈਕਸ਼ਨ ਆ ਸਾਡਾ, ਤੁਹਾਨੂੰ ਆਹ ਸੈਕਸ਼ਨ ਦੀ ਕਾਪੀ ਵੀ ਦੇਖ ਲਿਓ, ਲੈ ਲਿਓ ਆਪਣੇ, ਕਿ ਤੁਸੀਂ ਇਹਨੂੰ ਅਲਾਟ ਕਰਤਾ, ਇਹਨੂੰ ਅਲਾਟ ਕਰਤਾ, ਆਹ ਅਲਾਟ ਕਰਤਾ। ਸੋਚਦੇ ਆ ਕਿ ਅਸੀਂ ਆਹ ਸਾਰਾ ਕੁਝ ਹੀ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ। ਮੈਂ ਵੀ ਹਾਊਸਿੰਗ ਮਿਨਿਸਟਰ ਰਿਹਾ ਬਾਦਲ ਸਾਹਿਬ ਦੇ ਥੱਲੇ, ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ, ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਹੀ ਸੀ, ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ। ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ, ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ, ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ ਹੈ, ਜਿਹਦਾ ਵਾਈਸ ਚੇਅਰਮੈਨ ਹੁੰਦਾ ਹਾਊਸਿੰਗ ਮਿਨਿਸਟਰ ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ, 12 ਸੈਕਟਰੀ, ਕੋਈ ਟਾਊਨ ਪਲੈਨਿੰਗ ਹੋਣਾ ਹੈ, ਕੋਈ ਐਨਵਾਇਰਮੈਂਟ ਦਾ ਸੈਕਟਰੀ, ਸਾਰੇ ਹੁੰਦੇ ਆ। ਉਹ ਡਿਸਾਈਡ ਕਰਦੇ ਆ ਕਿ ਅਸੀਂ ਨਵੀਂ ਸਿਟੀ ਬਣਾਉਣੀ ਹੈ। ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ, ਮੀਟਿੰਗ ਹੋਈ, ਦੇਖਿਆ ਗਿਆ ਕਿ ਆਹ ਨਵਾਂ ਚੰਡੀਗੜ੍ਹ ਬਣਾਉਣਾ ਹੈ, ਇੱਥੇ ਆਹ ਉਹਦਾ ਲੈਂਡ ਯੂਜ਼ ਇੰਨੇ ਏਕੜ ਚ ਬਣਾਉਣਾ ਹੈ, ਇੰਨਾ ਐਗਰੀਕਲਚਰ ਰਹੂਗਾ, ਇੰਨਾ ਮਿਕਸ ਲੈਂਡ ਹੋਊਗਾ, ਇੰਨਾ ਅਰਬਨ ਹੋਊਗਾ, ਇੰਨਾ ਕਮਰਸ਼ੀਅਲ ਹੋਊਗਾ, ਕਿਹੜੇ ਕਿਹੜੇ ਪਾਕਟਸ ਕੀ ਹੋਣਗੇ। ਆਹ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ, ਕਿਉਂਕਿ ਚੀਫ ਮਿਨਿਸਟਰ ਇਲੈਕਟਿਡ ਬੰਦਾ ਹੈ, ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ, ਉਹਦੀ ਜ਼ਿੰਮੇਵਾਰੀ ਹੈ ਆ ਫੈਸਲਾ ਕਰਨ ਦੀ। ਨਹੀਂ ਤੇ ਇੱਥੇ ਡਿਕਟੇਟਰਸ਼ਿਪ ਹੋ ਜੇ। ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ? ਅਸੈਂਬਲੀ 'ਚ ਐਮਐਲਏ ਕਿਉਂ ਬਣਾਏ ਜਾਂਦੇ ਆ? ਕਿ ਲੋਕੀ ਆਪਣੇ ਕਾਨੂੰਨ ਬਣਾਉਣ। ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ। ਇਹਨਾਂ ਨੇ ਕੀ ਦੇਖਿਆ? ਚੀਫ ਮਿਨਿਸਟਰ ਨੂੰ ਡਰਾਇਆ। ਚੀਫ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਕੱਲਾ ਚੀਫ ਮਿਨਿਸਟਰ ਰਹਿਣ ਦਿਓ। ਦੇਖੋ ਕਿੱਡੀ ਮਾੜੀ ਗੱਲ ਇਹਨੇ ਭਗਵੰਤ ਮਾਨ ਨੇ ਕੀਤੀ ਹੈ। ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ। ਪਹਿਲੀ ਵਾਰ ਇਤਿਹਾਸ 'ਚ ਹੋਣਾ ਹੈ, ਬਗੈਰ ਐਕਟ ਬਦਲੇ, ਬਗੈਰ ਕੁਝ ਕੀਤੇ, ਕਿਉਂਕਿ ਆਹ ਸਟੈਚੂਟਰੀ ਐਕਟ ਹੈ ਸਾਰੇ ਵਿੱਚ। ਤੁਸੀਂ ਚੀਫ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਹੈ, ਪੰਜ ਮੈਂਬਰੀ ਕਮੇਟੀ ਬਣਾਤੀ ਜੀ। ਕਿਹੜੇ, ਕੌਣ ਹੈ ਮੈਂਬਰ ਕਮੇਟੀ ਦੇ? ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ, ਕਿਉਂਕਿ ਚੀਫ ਮਿਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਾਈ ਜਾਣਾ। ਤੇ ਬਾਕੀ ਚਾਰ ਮੈਂਬਰ ਕੌਣ ਹੈ? ਕੋਈ ਵੀ ਪੰਜਾਬ ਦਾ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ। ਜਿਹੜਾ ਪੰਜਾਬ ਦੀ ਅਗਲੇ ਡਿਵੈਲਪਮੈਂਟ ਹੋਣੀ ਹੈ, ਆ ਜਿਹੜਾ ਐਕਵਾਇਰ ਕਰਨਾ 40,000 ਏਕੜ, ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ? ਕੋਈ ਦਿੱਲੀ ਦਾ ਅਨੁਰਾਗ ਕੁੰਡੂ, ਦੂਜਾ ਮੈਂਬਰ ਹੈ ਸ਼ੌਕਤ ਰੋਏ, ਤੀਜਾ ਨੰਬਰ ਹੈ ਵੈਭਵ ਮਹੇਸ਼ਵਰੀ, ਚੌਥਾ ਮੈਂਬਰ ਹੈ ਸੀਮਾ ਬੰਸਲ। ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ? ਆਹ ਫੈਸਲਾ ਕਰਨਗੇ ਲੁਧਿਆਣੇ 'ਚ ਕਿਹਦੀ ਜ਼ਮੀਨ ਐਕਵਾਇਰ ਹੋਊਗੀ, ਕੀ ਬਣੂਗਾ। ਉਹ ਦਿੱਲੀਓਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ 'ਚ ਬੈਠੇ ਆ ਬੰਦੇ, ਉਹ ਹੈ।